ਬਾਸਮਤੀ ਚੌਲਾਂ ਦੀਆਂ ਕੀਮਤਾਂ ਸੀਜ਼ਨ ਸ਼ੁਰੂ ਹੋਣ ਤੋਂ ਪਹਿਲਾਂ ਹੀ ਬਹੁਤ ਘਟ ਚੁੱਕੀਆਂ ਨੇ। ਪਿਛਲੇ ਸਾਲ ਦੇ ਮੁਕਾਬਲੇ ਇਸ ਸਾਲ 28.5% ਦੀ ਵੱਡੀ ਗਿਰਾਵਟ ਦਰਜ ਕੀਤੀ ਗਈ ਹੈ, ਜਦੋਂ ਕਿ ਅਜੇ ਪੂਰੀ ਤਰ੍ਹਾਂ ਸੀਜ਼ਨ ਸ਼ੁਰੂ ਵੀ ਨਹੀਂ ਹੋਇਆ ਕਿ ਕੀਮਤਾਂ 2500 ਦੇ ਆਸ-ਪਾਸ ਪਹੁੰਚ ਗਈਆਂ ਨੇ। ਪਿਛਲੇ ਸਾਲ ਇਸੇ ਸਮੇਂ ਦੇ ਦੌਰਾਨ 3200 ਤੋਂ 3500 ਰੁਪਏ ਚੱਲ ਰਹੀਆਂ ਸਨ ਕੀਮਤਾਂ ਤੇ ਅਕਤੂਬਰ ਨਵੰਬਰ ਦੌਰਾਨ ਕੀਮਤਾਂ 4000 ਤੋਂ 4800 ਰੁਪਏ ਦੇ ਅੰਕੜੇ ਦੇ ਪਾਰ ਛੂ ਗਈਆਂ ਸਨ। ਕੀਮਤਾਂ ਵਿੱਚ ਆਈ ਵੱਡੀ ਗਿਰਾਵਟ ਦਾ ਮੁੱਖ ਕਾਰਨ ਭਾਰਤ ਸਰਕਾਰ ਵੱਲੋਂ ਲਾਗੂ ਕੀਤਾ ਗਿਆ $950 ਦਾ ਘੱਟੋ-ਘੱਟ ਨਿਰਯਾਤ ਮੁੱਲ MEP ਹੈ, ਜਿਸ ਦੇ ਕਾਰਨ ਬਾਸਮਤੀ ਦੇ ਨਿਰਯਾਤ 'ਤੇ ਵੱਡਾ ਅਸਰ ਪਿਆ ਹੈ। ਇਸ ਗਿਰਾਵਟ ਨੇ ਕਿਸਾਨਾਂ ਦੀਆਂ ਚਿੰਤਾਵਾਂ ਹੋਰ ਵਧਾ ਦਿੱਤੀਆਂ ਨੇ, ਖਾਸ ਕਰਕੇ ਉਦੋਂ ਜਦੋਂ ਦੇਸ਼ ਵਿੱਚ ਬਾਸਮਤੀ ਦਾ ਉਤਪਾਦਨ ਪਿਛਲੇ ਸਾਲ ਦੀ ਤੁਲਨਾ 15% ਹੋਰ ਵਧਣ ਦੀ ਸੰਭਾਵਨਾ ਹੈ। ਦੇਸ਼ ਦੇ ਕਿਸਾਨਾਂ ਦੀ ਵਧੀਆ ਆਮਦਨ ਦਾ ਇੱਕ ਮੁੱਖ ਸਰੋਤ ਬਾਸਮਤੀ ਚੌਲ ਨੂੰ ਵੀ ਮੰਨਿਆ ਜਾਂਦਾ ਹੈ। ਪੰਜਾਬ, ਹਰਿਆਣਾ, ਉੱਤਰ ਪ੍ਰਦੇਸ਼, ਉੱਤਰਾਖੰਡ, ਜੰਮੂ ਕਸ਼ਮੀਰ ਆਦਿ ਹੋਰ ਰਾਜਾਂ ਵਿੱਚ ਹਰ ਸਾਲ ਲਗਭਗ 15 ਲੱਖ ਹੈਕਟੇਅਰ ਰਕਬੇ ਵਿੱਚ ਬਾਸਮਤੀ ਦੀ ਕਾਸ਼ਤ ਕੀਤੀ ਜਾਂਦੀ ਹੈ। ਚੌਲ ਵਪਾਰੀਆਂ ਦੇ ਦੱਸਣ ਮੁਤਾਬਕ ਮੌਜੂਦਾ ਸਮੇਂ ਆਮ ਸਫੇਦ ਚੌਲ ਨਾਲੋਂ ਬਾਸਮਤੀ ਚੌਲ ਦੀਆਂ ਕੀਮਤਾਂ ਵਿੱਚ ਮਾਮੂਲੀ 100-200 ਰੁਪਏ ਦਾ ਹੀ ਫਰਕ ਰਹਿ ਚੁੱਕਿਆ ਹੈ। ਸਰਕਾਰ ਨੇ ਆਮ ਚੌਲਾਂ ਦਾ ਘੱਟੋ-ਘੱਟ ਸਮਰਥਨ ਮੁੱਲ 2300 ਅਤੇ 2320 ਰੁਪਏ ਤੈਅ ਕੀਤਾ ਹੈ, ਜੋ ਬਾਸਮਤੀ ਦੇ ਮੌਜੂਦਾ ਮੰਡੀ ਮੁੱਲ ਤੋਂ ਥੋੜ੍ਹਾ ਹੀ ਘੱਟ ਹੈ। ਬਾਸਮਤੀ ਚੌਲ ਦਾ ਵੱਡਾ ਹਿੱਸਾ ਨਿਰਯਾਤ ਕੀਤਾ ਜਾਂਦਾ ਹੈ, ਕਿਉਂਕਿ ਦੇਸ਼ ਵਿੱਚ ਇਸ ਦੀ ਖਪਤ ਕਾਫੀ ਘੱਟ ਹੁੰਦੀ ਹੈ, ਪਰ ਬਾਜ਼ਾਰ ਮੁੱਲ ਕਾਫੀ ਉੱਚਾ ਰਹਿੰਦਾ ਹੈ। ਬਾਸਮਤੀ ਨਿਰਯਾਤ ਅਤੇ All India Rice Exporters Association ਦੇ ਸਾਬਕਾ ਪ੍ਰਧਾਨ ਦੇ ਬਿਆਨ ਮੁਤਾਬਕ ਇੱਕ ਤਾਂ ਬਾਸਮਤੀ ਦਾ ਪੁਰਾਣਾ ਸਟਾਕ ਅਜੇ ਵੀ ਸਟਾਕ ਵਿੱਚ ਪਿਆ ਹੈ, ਦੂਸਰਾ ਕਿਸਾਨਾਂ ਵੱਲੋਂ ਖੇਤਾਂ ਵਿੱਚ ਜਲਦੀ ਲਾਈ ਗਈ ਬਾਸਮਤੀ ਫਸਲ ਅਤੇ ਤੀਜਾ ਸਰਕਾਰ ਵੱਲੋਂ ਤੈਅ ਕੀਤਾ $950 ਘੱਟੋ-ਘੱਟ ਨਿਰਯਾਤ ਮੁੱਲ ਮੰਡੀਆਂ ਵਿੱਚ ਆਈ ਨਵੀਂ ਫਸਲ ਦੀ ਕੀਮਤ ਨੂੰ ਪ੍ਰਭਾਵਿਤ ਕਰ ਰਿਹਾ ਹੈ, ਜਿਸ ਦੇ ਚੱਲਦੇ ਕਿਸਾਨਾਂ ਨੂੰ ਬਾਸਮਤੀ ਦਾ ਉਚਿਤ ਮੁੱਲ ਤੋਂ ਕਾਫੀ ਘੱਟ ਮੁੱਲ ਮਿਲ ਰਿਹਾ ਹੈ। ਸਰਕਾਰ ਨੂੰ ਇਸ ਪਾਸੇ ਜਲਦੀ ਅਤੇ ਪਹਿਲ ਦੇ ਆਧਾਰ 'ਤੇ ਇਸ ਸਮੱਸਿਆ ਦਾ ਹੱਲ ਕਰਨਾ ਚਾਹੀਦਾ ਹੈ। ਇਸੇ ਤਰ੍ਹਾਂ ਹੀ ਪੰਜਾਬ ਅਤੇ ਹਰਿਆਣਾ ਦੇ ਬਾਸਮਤੀ ਚੌਲ ਵਪਾਰੀਆਂ ਦਾ ਕਹਿਣਾ ਹੈ ਕਿ ਸਰਕਾਰ ਨੂੰ ਜਲਦੀ ਤੋਂ ਜਲਦੀ ਨਿਰਯਾਤ ਮੁੱਲ ਘਟਾ ਕੇ $700 ਪ੍ਰਤੀ ਟਨ ਕਰਨਾ ਚਾਹੀਦਾ ਹੈ। ਜੇਕਰ ਕੇਂਦਰ ਸਰਕਾਰ ਅਜਿਹਾ ਨਹੀਂ ਕਰਦੀ ਤਾਂ ਜਿੱਥੇ ਪਾਕਿਸਤਾਨ ਆਪਣੀ ਬਾਸਮਤੀ ਚੌਲ ਵਿਦੇਸ਼ਾਂ ਵਿੱਚ ਵੇਚ ਕੇ ਜ਼ਿਆਦਾ ਮੁਨਾਫਾ ਕਮਾਏਗਾ, ਉੱਥੇ ਭਾਰਤ ਦੇ ਵਪਾਰੀ ਤੇ ਕਿਸਾਨ ਇਸ ਕਾਰਨ ਵੱਡਾ ਨੁਕਸਾਨ ਉਠਾ ਸਕਦੇ ਨੇ।